ਹੈਲੋ ਦੋਸਤੋ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਵਧੀਆ ਹੋਣਗੇ। ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਤੋਂ ਸਾਡੇ ਨਵੇਂ ਬਲੌਗ ਦੇ ਵਿੱਚ। ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਜੈ ਬਾਬੇ ਦੀ। ਦੋਸਤੋ, ਅੱਜ ਹੈਗਾ ਦਿਨ ਐਤਵਾਰ ਤੇ ਬਾਬਾ ਪੌਣਾਹਾਰੀ ਜੀ ਤੁਹਾਡੇ ਸਾਰਿਆਂ ਤੇ ਆਪਣੀ ਕਿਰਪਾ ਬਣਾ ਕੇ ਰੱਖੇ। ਅੱਜ ਜੇਠਾ ਐਤਵਾਰ ਵਿਸਾਖ ਮਹੀਨੇ ਦਾ, ਇਸ ਮੌਕੇ ਤੇ ਅਸੀਂ ਜਾ ਰਹੇ ਆ Salern Dham, ਜੋ ਕਿ ਬਾਬਾ ਬਾਲਕ ਨਾਥ ਜੀ ਦਾ ਸਥਾਨ ਆ। ਬਹੁਤ ਸੋਹਣਾ ਮੰਦਿਰ ਬਣਾਇਆ ਹੋਇਆ, ਉੱਥੇ ਲੈ ਕੇ ਚੱਲਦੇ ਤੁਹਾਨੂੰ। ਬਣੇ ਰਹੋ ਬਲੌਗਸ ਦੇ ਨਾਲ, ਲੈ ਕੇ ਚੱਲਦੇ ਤੁਹਾਨੂੰ, ਦਰਸ਼ਨ ਮੇਲੇ ਕਰਾਂਦੇ ਆ ਜੇਠੇ ਐਤਵਾਰ Salern Dham ਦਰਬਾਰ ਦੇ। ਤੇ ਨਾਲ ਆ ਮੇਰਾ ਭਾਣਜਾ। ਚਲੋ ਜੀ, ਚਲੀਏ ਫਿਰ।
ਚਲੋ।
ਚਲੋ ਜੀ, ਚੱਲਦੇ ਆ ਜੀ। ਹਾਂਜੀ ਦੋਸਤੋ, ਹੁਣ ਅਸੀਂ ਚੌਹਾਲ ਤੋਂ ਪਹੁੰਚ ਗਏ ਜੀ ਪਿੰਡ ਸਲੇਰਨ ਦੇ ਵਿੱਚ। ਆਪਾਂ ਸਲੇਰਨ ਦੇ ਵਿੱਚ ਦੀ ਹੋ ਕੇ ਜਾਣਾ ਹੈ ਜੀ Salern Dham ਨੂੰ, ਜੋ ਕਿ ਸਲੇਰਨ ਤੋਂ 2-2.5 ਕਿਲੋਮੀਟਰ ਉੱਪਰ ਜਾ ਕੇ ਬਾਬਾ ਜੀ ਦਾ ਦਰਬਾਰ ਪੈਂਦਾ ਆ, ਮੰਦਿਰ ਪੈਂਦਾ ਬਾਬਾ ਜੀ ਦਾ। ਤੇ ਬਹੁਤ ਹੀ ਪਿਆਰਾ ਰਸਤਾ ਆ, ਖੂਬਸੂਰਤ ਰਸਤਾ ਆ। ਟੇਢੇ ਮੇਢੇ ਮੋੜ ਘੇੜ, ਚੜ੍ਹਾਈਆਂ ਉਤਰਾਈਆਂ, ਐਦਾਂ ਕਰਕੇ ਬਾਬਾ ਜੀ ਦੇ ਦਰਬਾਰ 'ਤੇ ਰਸਤਾ ਜਾਂਦਾ ਜੀ। ਤੇ ਚਲੋ ਤੁਹਾਨੂੰ ਵੀ ਲੈ ਕੇ ਜਾਂਦੇ ਆ ਜੀ। ਕਾਫੀ ਸੰਗਤਾਂ ਰਸਤੇ 'ਚ ਮਿਲਣੀਆਂ ਆ, ਕੋਈ ਆ ਰਿਹਾ ਹੋਣਾ, ਕੋਈ ਜਾ ਰਿਹਾ ਹੋਣਾ ਆ। ਚਲੋ ਤੁਹਾਨੂੰ ਵੀ ਦਰਸ਼ਨ ਮੇਲੇ ਕਰਾਉਂਦੇ ਆ। ਦੇਖੋ ਜੀ, ਇੱਦਾਂ ਹੈ ਜੀ ਪਿਆਰਾ ਰਸਤਾ, ਇੱਦਾਂ ਚੜ੍ਹਾਈ ਚੜ੍ਹ ਕੇ ਫਿਰ ਉਤਰਾਈ, ਫਿਰ ਚੜ੍ਹਾਈ, ਇੱਦਾਂ ਰਸਤਾ ਬਾਬਾ ਜੀ ਦਰਬਾਰ ਦਾ। ਹਾਂਜੀ ਦੋਸਤੋ, ਬਸ ਪਹੁੰਚਣੇ ਵਾਲੇ ਆ ਜੀ ਅਸੀਂ ਬਾਬਾ ਜੀ ਦੇ ਦਰਬਾਰ 'ਤੇ। ਆਹ ਦੇਖੋ ਜੀ ਸਾਹਮਣੇ, ਦੇਖੋ ਕਿੰਨੀ ਸੋਹਣੀ ਝਲਕ ਤੁਹਾਨੂੰ ਦਿਖਾ ਰਹੇ ਆ ਬਾਬਾ ਜੀ ਦੇ ਦਰਬਾਰ ਦੀ। ਫੋਨ ਦੀ ਕੁਆਲਿਟੀ ਇੰਨੀ ਹੈ ਨਹੀਂ, ਨਹੀਂ ਤਾਂ ਫੋਟੋ ਬਹੁਤ ਵਧੀਆ, ਵੀਡੀਓ ਬਹੁਤ ਵਧੀਆ ਬਣਦੀ ਇੱਥੋਂ। ਤੇ ਬਾਕੀ ਲਓ ਜੀ, ਸਾਹਮਣੇ ਹੈ ਜੀ ਬਾਬਾ ਜੀ ਦਾ ਦਰਬਾਰ। ਜੈ ਬਾਬੇ ਦੀ। ਲਓ ਜੀ, ਲੈ ਕੇ ਪਹੁੰਚ ਗਿਆ ਤੁਹਾਨੂੰ ਬਾਬਾ ਜੀ ਦੇ ਦਰਬਾਰ 'ਤੇ ਦੋਸਤੋ। ਹਾਂਜੀ ਦੋਸਤੋ, ਪਹੁੰਚ ਚੁੱਕੇ ਅਸੀਂ ਬਾਬਾ ਬਾਲਕ ਨਾਥ ਜੀ ਦੇ ਦਰਬਾਰ 'ਤੇ Salern Dham. ਤੁਸੀਂ ਚੈੱਕ ਕਰ ਸਕਦੇ ਹੋ ਜੀ, ਉਹ ਸੰਗਤਾਂ ਕਿੱਦਾਂ ਆ ਰਹੀਆਂ ਉੱਪਰੋਂ, ਸਤਸੰਗ ਸੁਣ ਕੇ ਆਈਆਂ ਸੰਗਤਾਂ ਤੇ ਹੁਣ ਝੰਡਾ ਚੜਾਉਣ ਜਾ ਰਹੇ ਆ, ਝੰਡੇ ਦੀ ਰਸਮ ਹੋਣੀ ਆ। ਇੱਥੋਂ ਸਿੱਧੇ ਬਾਹਰ ਨਿਕਲ ਜਾਣਾ ਉਹਨਾਂ ਨੇ, ਫਿਰ ਲਾਈਨ ਵਾਈਜ਼ ਉੱਪਰ ਨੂੰ ਜਾਣਾ ਜਿੱਧਰ ਬਾਬਾ ਜੀ ਦੀ ਮੂਰਤੀ ਸਥਾਪਨਾ ਹੋਈ ਹੋਆ। ਫਿਰ ਵਾਰ ਵਾਰੀ ਲਾਈਨਾਂ ਵਿੱਚ ਮੱਥਾ ਟੇਕਿਆ ਜਾਊਗਾ।
ਤੇ ਇੱਥੇ ਜਿੱਦਾਂ ਨਾ ਕਿਸੇ ਦੀ ਮਨੋਕਾਮਨਾ ਪੂਰੀ ਹੁੰਦੀ ਆ ਜਾਂ ਕਿਸੇ ਨੇ ਝੰਡਾ ਸੁੱਖਿਆ ਹੁੰਦਾ ਨਾ, ਉਹ ਵੀ ਝੰਡਾ ਚੜ੍ਹਾ ਦਿੰਦੇ ਆ। ਘਰੋਂ ਵਿੱਚ ਲੈ ਕੇ ਆ ਸਕਦੇ ਆ ਬਣਵਾ ਕੇ। ਇੱਥੇ ਵੀ ਦੁਕਾਨ ਹੈਗੀ ਆ, ਉਹ ਵੀ ਮਤਲਬ ਝੰਡਾ ਉੱਥੇ ਮਿਲਦਾ ਆ। ਜੇ ਕਿਸੇ ਨੇ ਸੁੱਖਿਆ ਹੋਵੇ ਤਾਂ ਚੜ੍ਹਾ ਸਕਦੇ ਆ ਜੀ। ਲਾਤੀ ਆ ਜੀ ਬਾਈਕ ਆਪਾਂ ਪਾਰਕਿੰਗ 'ਚ। ਚਲੋ ਜੀ, ਚੱਲਦੇ ਆ ਜੀ ਅੰਦਰ ਲੈ ਕੇ। ਵੀ ਜੈ ਬਾਬੇ ਦੀ।
ਜੈ ਬਾਬੇ ਦੀ।
ਹਾਂਜੀ ਦੋਸਤੋ, ਸਤਸੰਗ ਖਤਮ ਹੋ ਚੁੱਕਾ ਆ ਤੇ ਹੁਣ ਸੰਗਤਾਂ ਜਾ ਰਹੀਆਂ ਵਾਪਸ ਘਰ ਨੂੰ, ਕੋਈ ਕੋਈ ਆ ਰਿਹਾ ਆ। ਸਾਹਮਣੇ ਦਾ ਵਿਊ ਚੈੱਕ ਕਰੋ ਜੀ, ਕਿੰਨਾ ਹੀ ਵਧੀਆ ਆ, ਕਿੱਦਾਂ ਪਹਾੜ ਦਿਖਦੇ ਵੀ ਆਸ-ਪਾਸ ਦੇ। ਚਲੋ ਇੱਥੋਂ ਦਰਸ਼ਨ ਕਰੋ ਤੁਸੀਂ, ਸਾਹਮਣੇ ਸੰਗਤ ਮੇਲਾ ਦੇਖੋ ਕਿੰਨਾ ਜੀ। ਜਿਹੜੇ ਉਧਰੋਂ ਦਿਖਾਇਆ ਨਾ ਤੁਹਾਨੂੰ ਝੰਡਾ ਲੈ ਕੇ ਆ ਰਹੀਆਂ ਸੰਗਤਾਂ, ਦੇਖੋ ਆਹ ਸਾਹਮਣੇ ਆ ਜੀ। ਹੁਣ ਉਹ ਉੱਪਰ ਜਾਣਾ ਹੌਲੀ ਹੌਲੀ ਸਾਰੀਆਂ ਸੰਗਤਾਂ ਨੇ ਬਾਬਾ ਜੀ ਦੇ ਦਰਸ਼ਨ ਕਰਨ। ਜੇਠੇ ਐਤਵਾਰ ਨੂੰ ਜੀ ਇੱਦਾਂ ਹੀ ਰਸ਼ ਹੁੰਦਾ ਹੈ, ਕਹਿੰਦੇ ਬਹੁਤ ਸੰਗਤਾਂ ਆਉਂਦੀਆਂ ਆ। ਜੈ ਬਾਬੇ ਦੀ। ਦੇਖੋ ਜੀ ਕਿੰਨਾ ਕਰਾਊਡ ਆ, ਕਿੰਨਾ ਸੰਗਤ ਮੇਲਾ ਆ Saleran Dham ਦੇ ਵਿੱਚ। ਹਾਂਜੀ ਦੋਸਤੋ, ਸੰਗਤ ਕਾਫੀ ਆਈ ਹੋਈ ਆ, ਦੇਖੋ ਲਾਈਨ ਲੱਗੀ ਹੋਈ ਆ ਸਾਰੀ ਇੱਥੋਂ ਉਹ ਉੱਪਰ ਤੱਕ, ਤੇ ਕਾਫੀ ਰਸ਼ ਪਿਆ ਹੋਇਆ ਅੱਜ। ਬਹੁਤ ਵੱਡਾ ਸੰਗ ਆਇਆ ਹੋਇਆ ਮੱਥਾ ਟੇਕਣ, ਬਾਬਾ ਜੀ ਦੇ ਦਰਸ਼ਨ ਕਰਨ ਜੀ। ਲੋ ਜੀ, ਚੈੱਕ ਕਰ ਸਕਦੇ ਹੋ, ਉਹ ਉੱਪਰ ਵੀ ਰਸ਼ ਹੀ ਆ ਜੀ ਸਾਰਾ, ਮਤਲਬ ਉੱਪਰ ਛੱਤ ਤੇ ਵੀ ਰਸ਼ ਹੈਗਾ, ਆਸ-ਪਾਸ ਸਾਰਾ ਰਸ਼ ਹੀ ਆ ਜੀ। ਹਾਂਜੀ ਸੰਗਤ ਜੀ, ਹੁਣ ਆਪਾਂ ਆ ਜਾਂਦੇ ਆ ਜੀ ਲੰਗਰ ਵਾਲੀ ਸਾਈਡ ਨੂੰ। ਇੱਥੇ ਹਰ ਐਤਵਾਰ ਨੂੰ ਬਹੁਤ ਭਾਰੀ ਮਾਤਰਾ ਵਿੱਚ ਲੰਗਰ ਬਣਾਇਆ ਜਾਂਦਾ ਆ। ਜੇਠ ਐਤਵਾਰ ਨੂੰ ਤਾਂ ਕਾਫੀ ਸੰਗਤਾਂ ਹੁੰਦੀਆਂ ਆ, ਇਸ ਲਈ ਉਸ ਹਿਸਾਬ ਨਾਲ ਲੰਗਰ ਦਾ ਪ੍ਰਬੰਧ ਹੁੰਦਾ ਆ। ਤੇ ਹਾਂਜੀ, ਬਾਕੀ ਸੰਗਤ ਜੀ ਇੱਥੇ ਰੋਡ ਪ੍ਰਸ਼ਾਦ ਦੀ ਸੁਵਿਧਾ ਵੀ ਉਪਲਬਧ ਆ, ਕੈਂਟੀਨ ਆ ਪੂਰੀ ਬਣੀ ਹੋਈ, ਕੁਛ ਖਾਣਾ ਹੋਵੇ ਖਾ ਸਕਦੇ ਹੋ, ਪ੍ਰਸ਼ਾਦ ਲੈਣਾ ਹੋਵੇ ਲੈ ਸਕਦੇ ਹੋ। ਤੇ ਕਾਫੀ ਕੁਛ ਹੈਗਾ ਇੱਥੇ। ਇੱਥੇ ਜਿੱਦਾਂ ਮੁੰਡਨ ਵੀ ਕਰਾਏ ਜਾਂਦੇ ਆ ਜਿੱਦਾਂ ਛੋਟੇ ਬੱਚਿਆਂ ਦੇ ਨਾ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਸਾਹਮਣੇ ਆ ਜੀ ਬਜਰੰਗ ਬਲੀ ਜੀ ਦਾ ਮੰਦਿਰ। ਪਾਰਕਿੰਗ 'ਚ ਤੇ ਗੱਡੀਆਂ ਵੀ ਲੱਗੀਆਂ ਹੋਈਆਂ ਆ ਕਾਫੀ ਸਾਰੀਆਂ। ਯਾਨੀ ਕਿ ਇਸ ਮੰਦਿਰ ਵਿੱਚ ਤਕਰੀਬਨ ਹਰ ਇੱਕ ਚੀਜ਼ ਦੀ ਸੁਵਿਧਾ ਉਪਲਬਧ ਹੈਗੀ ਆ। ਮੁੰਡਨ ਕਰਾਏ ਜਾਂਦੇ ਆ, ਰੋਡ ਪ੍ਰਸ਼ਾਦ, ਕੈਂਟੀਨ। ਜਿੱਦਾਂ ਹਾਂ ਦੇਖੋ ਜੀ, ਇੱਥੇ ਭੱਦਣ ਤੇ ਮੁੰਡਨ ਕਰਾਏ ਜਾਂਦੇ ਆ। ਹਾਂਜੀ ਦੋਸਤੋ, ਦਰਸ਼ਨ ਕਰ ਲਏ ਬਾਬਾ ਜੀ ਦੇ ਤੇ ਰਸ਼ ਤੁਸੀਂ ਦੇਖ ਹੀ ਲਿਆ ਕਿੰਨਾ ਜ਼ਿਆਦਾ ਸੀਗਾ।
ਜੀ।
ਤੁਹਾਨੂੰ ਸਾਰਾ ਮਾਹੌਲ ਦਿਖਾਈ ਦਿੱਤਾ ਆ। ਵਿਊ ਚੈੱਕ ਕਰੋ ਆਸ-ਪਾਸ ਦਾ ਕਿੰਨਾ ਵਧੀਆ।
ਇੱਕ ਸੰਗਤ ਮਤਲਬ ਹੋਰ ਆ ਰਹੀ, ਇੱਕ ਟਰੱਕ ਆ ਰਿਹਾ ਭਰ ਕੇ ਸੰਗਤ ਦਾ, ਦਿਖਾਉਂਦੇ ਤੁਹਾਨੂੰ। ਜੇਠੇ ਐਤਵਾਰ ਕਾਫੀ ਸੰਗਤ ਮੇਲਾ ਹੁੰਦਾ ਜੀ। ਜੈ ਬਾਬੇ ਦੀ। ਆ ਲਓ ਜੀ, ਚੈੱਕ ਕਰੋ। ਬਾਕੀ ਦੋਸਤੋ, ਉਮੀਦ ਕਰਦਾ ਬਲੌਗ ਪਸੰਦ ਆਇਆ ਹੋਣਾ। ਪਸੰਦ ਆਇਆ ਤਾਂ ਪਲੀਜ਼ ਲਾਈਕ ਜ਼ਰੂਰ ਕਰ ਦਿਓ, ਜੈ ਬਾਬੇ ਜ਼ਰੂਰ ਲਿਖ ਦਿਓ ਸਾਰੇ ਜਿੰਨੇ ਵੀ ਭਗਤ ਆ ਬਾਬਾ ਜੀ ਦੇ, ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੁਹਾਨੂੰ ਧਾਰਮਿਕ ਬਲੌਗ ਆਪਣੇ ਚੈਨਲ ਤੇ ਮਿਲਦੇ ਰਹਿਣਗੇ ਔਰ ਕਾਫੀ ਬਣਾਏ ਵੀ ਹੋਏ ਆ, ਚੈੱਕ ਵੀ ਕਰ ਸਕਦੇ ਹੋ ਜਿਹੜੇ ਵੀ ਆਪਣੇ ਨਵੇਂ ਸਬਸਕ੍ਰਾਈਬਰਸ ਹੈਗੇ ਆ। ਚਲੋ ਮਿਲਦੇ ਆ ਜੀ ਕਿਸੇ ਹੋਰ ਬਲੌਗ ਦੇ ਵਿੱਚ ਤੁਹਾਨੂੰ, ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਏ ਬਾਏ ਦੋਸਤੋ, ਬਾਏ ਬਾਏ।
Bye bye.
Parking ਦੇ ਵਿੱਚ ਹੀ ਤੁਹਾਨੂੰ ਦੁਕਾਨਾਂ ਮਿਲ ਜੂਗੀਆਂ ਕਾਫੀ ਸਾਰੀਆਂ, ਚੈੱਕ ਕਰ ਸਕਦੇ ਹੋ। ਬਾਬਾ ਜੀ ਦੀਆਂ ਫੋਟੋਜ਼ ਆ, ਬੱਚਿਆਂ ਲਈ ਖਿਡੌਣੇ ਆ, ਉਹ ਸਾਹਮਣੇ ਚਾਟ ਵਾਲੇ ਅੰਕਲ ਹੁਣੀ ਬੈਠੇ ਹੋਏ ਆ, ਫਰੂਟ ਚਾਟ।